ਗਊਸ਼ਾਲਾ ਵਿੱਚ ਤੂੜੀ ਲਈ ਵੱਧ ਤੋਂ ਵੱਧ ਸਹਿਯੋਗ ਕਰਨ ਗਊ ਭਗਤ। ਤੂੜੀ ਦੀ ਆਮਦ ਅਤੇ ਸੀਜ਼ਨ ਜ਼ੋਰਾਂ ਤੇ, ਕਣਕ ਦੀ ਕਟਾਈ ਲਗਭਗ ਖਤਮ ਹੋ ਚੁੱਕੀ ਹੈ ਅਤੇ ਇਹਨੀਂ ਦਿਨੀਂ ਤੂੜੀ ਦਾ ਸੀਜ਼ਨ ਜ਼ੋਰਾਂ ਤੇ ਚੱਲ ਰਿਹਾ ਹੈ। ਸ਼੍ਰੀ ਬਾਬਾ ਭੂਤਨਾਥ ਗਊਸ਼ਾਲਾ Nurmahal ਵਿੱਚ ਤੂੜੀ ਦੀ ਕਿੱਲਤ ਨੂੰ ਦੇਖਦਿਆਂ ਮੰਦਿਰ ਸ੍ਰੀ ਬਾਬਾ ਭੂਤਨਾਥ ਅਤੇ ਗਊਸ਼ਾਲਾ ਕਮੇਟੀ Nurmahal ਦੇ ਪ੍ਰਧਾਨ ਸ੍ਰੀ ਰਾਜਕੁਮਾਰ ਮੈਨ ਅਤੇ ਪੀਆਰਓ ਸ਼੍ਰੀ ਰਜਿੰਦਰ ਕਾਲੜਾ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਸਾਲ ਤੂੜੀ ਨੂੰ ਅੱਗ ਲੱਗ ਜਾਣ ਕਾਰਨ ਹੋਏ ਨੁਕਸਾਨ ਕਾਰਨ ਕਮੇਟੀ ਨੂੰ ਆਰਥਿਕ ਮੰਦੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਕਰਕੇ ਹਾਲੇ ਪੂਰੇ ਸਾਲ ਦਾ ਤੂੜੀ ਚਾਰਾ ਇਕੱਠਾ ਕਰਨ ਲਈ ਬਹੁਤ ਵੱਡੇ ਬਜਟ ਦੀ ਲੋੜ ਹੈ। ਉਹਨਾਂ ਗਊ ਭਗਤਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਗਊਸ਼ਾਲਾ ਲਈ ਤੂੜੀ ਇਕੱਠੀ ਕਰਨ ਲਈ ਵੱਧ ਤੋਂ ਵੱਧ ਸਹਿਯੋਗ ਕਰਨ ਤਾਂ ਜੋ ਸਮਾਂ ਰਹਿੰਦਿਆਂ ਗਊਆਂ ਲਈ ਤੂੜੀ ਇਕੱਠੀ ਕੀਤੀ ਜਾ ਸਕੇ ਅਤੇ ਸਾਰੇ ਸਾਲ ਲਈ ਗਊਆਂ ਦੇ ਤੂੜੀ ਚਾਰੇ ਦਾ ਪ੍ਰਬੰਧ ਹੋ ਸਕੇ। ਉਹਨਾਂ ਕਿਹਾ ਕਿ ਇਸ ਸਾਲ 1 ਕੁਇੰਟਲ ਤੂੜੀ ਦੀ ਕੀਮਤ 250 ਰੁਪਏ ਦੇ ਕਰੀਬ ਹੈ, ਜਿਸ ਲਈ ਗਊ ਭਗਤ ਵੱਧ ਤੋਂ ਵੱਧ ਸਹਿਯੋਗ ਕਰਨ। ਗਊ ਭਗਤ ਦਿੱਤੇ ਗਏ UPI QR code ਰਾਹੀਂ ਸਿੱਧੇ ਵੀ ਗਊਸ਼ਾਲਾ ਦੇ ਖਾਤੇ ਵਿੱਚ ਵੀ ਵਿੱਤੀ ਸਹਿਯੋਗ ਪਾ ਸਕਦੇ ਹੋ।